ਮੈਂ ਉਸ ਬਿੱਟੂ ਨੂੰ ਕਹਿਣਾ ਚਾਹੁੰਦਾ ਵਾਂ ਕਿ ਉਹ ਆ ਕੇ ਵੇਲੇ ਕਿਸਾਨ ਆ ਕਿ ਕੌਣ ਆ।
ਬਿੱਟੂ, ਰਵਨੀਤ ਬਿੱਟੂ ਨੂੰ?
ਹਾਂ, ਰਵਨੀਤ ਬਿੱਟੂ ਨੂੰ, ਜਿਹੜਾ ਬਿਆਨਬਾਜ਼ੀ ਕਰਦਾ ਰਹਿੰਦਾ ਵਾ, ਉਹਨੂੰ ਸੋਚ ਕੇ ਪੰਜਾਬੀਆਂ ਦੇ ਬਾਰੇ ਬਿਆਨਬਾਜ਼ੀ ਕਰਨੀ ਚਾਹੀਦੀ ਆ। ਕਿ ਅਸੀਂ ਸ਼ਾਂਤਮਈ ਜਾਣਾ ਵਾ, ਸ਼ਾਂਤਮਈ ਦੇ ਨਾਲ ਜਾ ਕੇ ਅਸੀਂ ਆਪਦਾ ਸੰਘਰਸ਼ ਕਰਨਾ। ਸਾਡੇ ਤੇ ਭਾਵੇਂ ਗੋਲੀਆਂ ਚਲਾਉਣ, ਭਾਵੇਂ ਜੋ ਮਰਜ਼ੀ ਕਰਨ।
ਹੁਣ ਸੌ ਬੰਦਿਆਂ ਦਾ ਜਥਾ ਤੁਰੂਗਾ?
ਹਾਂਜੀ, ਹੁਣ ਸੌ ਬੰਦੇ ਦਾ, ਜਿੱਦਾਂ ਸਾਡਾ ਪ੍ਰਧਾਨ ਕਹੂਗਾ ਜੀ, ਜੋ ਸਾਡੇ ਪ੍ਰਧਾਨ ਸਤਨਾਮ ਸਿੰਘ ਪੰਨੂ, ਸੁਖਵਿੰਦਰ ਸਿੰਘ ਸਭਰਾ ਜੋ ਸਾਨੂੰ ਕਹਿਣਗੇ, ਉਹਨਾਂ ਦੇ ਪੂਰਨਿਆਂ ਤੇ ਅਸੀਂ ਚੱਲਾਂਗੇ।
ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ ਉੱਥੇ ਖਨੌਰੀ ਬਾਰਡਰ, ਉਦੋਂ ਰਾਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਚਿੰਤਤ ਹਾਂ, ਡੱਲੇਵਾਲ ਸਾਹਿਬ ਇੱਕ ਸਿਆਣੇ ਤੇ ਸਤਿਕਾਰਯੋਗ ਬਜ਼ੁਰਗ ਆਗੂ ਨੇ, ਇਸ ਕਰਕੇ ਅਸੀਂ ਜਾਂਚ ਕਰਾਉਣ ਦੇ ਲਈ ਲੈ ਕੇ ਗਏ ਸੀ।
ਇਹ ਕੀ ਗੱਲ, ਉਹਨਾਂ ਨੂੰ ਪਹਿਲਾਂ ਜਾਂਚ ਦੀ ਲੋੜ ਨਹੀਂ ਸੀਗੀ ਕਿ ਉਹਨਾਂ ਦੀ ਸਿਹਤ ਜੇ ਦੀ ਕੋਈ ਇੰਨੀ ਇਹਨਾਂ ਨੂੰ ਚਿੰਤਾ ਸੀਗੀ ਤੇ ਉਹ ਪਹਿਲਾਂ ਵੀ ਉਹਨਾਂ ਨੂੰ ਇੱਥੋਂ ਜਦੋਂ ਦਾ ਇਹ ਧਰਨਾ ਚੱਲ ਰਿਹਾ ਖੜ ਕੇ ਤੇ ਉਹ ਚੈੱਕਅਪ ਕੀਤੇ ਜਾ ਸਕਦੇ ਸੀਗੇ। ਇਹ ਹੁਣ ਸਿਰਫ ਇੱਕ ਡਰਾਮਾ ਸੀਗਾ ਸੈਂਟਰ ਦੀ SHah ਦੇ ਉੱਤੇ। ਇਹ ਸਾਰਾ ਜਿਹੜਾ Bhagwant Mann ਵਾ, ਉਹਨੇ ਉਹ ਜਿਹੜੀ ਇਹਨਾਂ ਨੇ ਅਹਿਮਦ SHah ਤੇ Modi ਨਾਲ ਉਹ ਸਾਂਝ ਦੀ ਆਪਣੀ ਜਿਹੜੀ ਪੁਗਾਈ ਆ, ਉਹ ਜਗਜਾਰ।
ਜੇਕਰ ਐਂਟਰੀ ਦੇ ਦਿੰਦੀ ਹੈ ਹਰਿਆਣਾ ਸਰਕਾਰ, ਫਿਰ ਉੱਥੇ ਰਹਿਣ ਦਾ ਸਹਿਣ ਦਾ ਕੀ ਹੋਊਗਾ? ਜਾਂ ਫਿਰ ਸਰਕਾਰ ਦੇ ਉੱਪਰ ਛੱਡੀ ਹੋਈ ਹੈ ਗੱਲ, ਜਾਂ ਕਿਸਾਨਾਂ ਦੇ ਆਪਣਾ ਵੀ ਕੁਝ ਹੈਗਾ?
ਜਿਸ ਤਰ੍ਹਾਂ ਕਿਸਾਨ ਕਰਨਗੇ ਉਹ ਰਹਿਣ ਵਾਸਤੇ ਉਸ ਤਰ੍ਹਾਂ ਉੱਥੇ ਰਵਾਂਗੇ, ਜਿੱਦਾਂ ਪ੍ਰਧਾਨ ਸਾਹਿਬ ਕਹਿਣਗੇ, ਜੋ ਵੀ ਹੋਊਗਾ, ਜੋ ਉਹਨਾਂ ਦੀ ਰਣਨੀਤੀ ਸੀ ਉੱਦਾਂ ਚੱਲਾਂਗੇ।
ਦਿੱਲੀ ਜਾਣ ਤੋਂ ਪਹਿਲਾਂ ਕਿਸਾਨ ਸਾਡੇ ਨਾਲ ਨੇ। ਸ਼ੰਭੂ ਬਾਰਡਰ ਤੋਂ ਜਿਹੜਾ ਜਥਾ ਕਿਸਾਨਾਂ ਦਾ ਦਿੱਲੀ ਦੇ ਲਈ ਰਵਾਨਾ ਹੋਣਾ, ਉਸ ਜਥੇ ਜਿਨ੍ਹਾਂ ਨੂੰ ਮਰਜੀਵੜਿਆਂ ਦਾ ਨਾਮ ਦਿੱਤਾ ਗਿਆ, ਉਹ ਲੋਕ ਇਸ ਵੇਲੇ ਸਾਡੇ ਨਾਲ ਨੇ। ਜਾ ਰਹੇ ਹੋ ਜੀ ਫਿਰ ਦਿੱਲੀ?
ਹਾਂਜੀ, ਜਾ ਰਹੇ ਜੀ, ਬਿਲਕੁਲ ਜਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਸਾਡੀ ਬੇਨਤੀ ਹੈ ਕਿ ਇਹ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਸਰਦਾਰ ਸਿੰਘ ਸਤਨਾਮ ਸਿੰਘ ਪੰਨੂ ਦੀ ਰਹਿਨਮਾਈ ਹੇਠ ਸਭਰਾ, ਜਿਹੜੇ ਕਿ BJP ਵਾਲੇ ਸਾਡੇ ਤੇ ਸਵਾਲ ਕਰਦੇ ਆ, ਇਹ ਕਿਸਾਨ ਨਹੀਂ ਗੇ। ਮੈਂ ਉਸ ਬਿੱਟੂ ਨੂੰ ਕਹਿਣਾ ਚਾਹੁੰਦਾ ਵਾਂ ਕਿ ਉਹ ਆ ਕੇ ਵੇਲੇ ਕਿਸਾਨ ਆ ਕਿ ਕੌਣ ਆ।
ਬਿੱਟੂ, ਰਵਨੀਤ ਬਿੱਟੂ ਨੂੰ?
ਹਾਂ, ਰਵਨੀਤ ਬਿੱਟੂ ਨੂੰ, ਜਿਹੜਾ ਬਿਆਨਬਾਜ਼ੀ ਕਰਦਾ ਰਹਿੰਦਾ ਵਾ, ਉਹਨੂੰ ਸੋਚ ਕੇ ਪੰਜਾਬੀਆਂ ਦੇ ਬਾਰੇ ਬਿਆਨਬਾਜ਼ੀ ਕਰਨੀ ਚਾਹੀਦੀ ਆ, ਕਿਉਂਕਿ ਉਹ ਵੀ ਸਿੱਖ ਵਾ। ਇੱਕ ਸਿੱਖ ਹੋਣ ਦੇ ਨਾਤੇ ਉਹਨੂੰ ਸਾਡਾ ਵੱਲ ਥੋੜ੍ਹਾ ਬੜਾ ਧਿਆਨ ਰੱਖਣਾ ਚਾਹੀਦਾ ਵਾ। ਕਿਉਂ ਅਸੀਂ ਉਹਨੂੰ ਬੇਨਤੀ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ ਕਿ ਇਹੋ ਜਿਹੇ ਬਿਆਨ ਦੇਣ ਦੇ ਨਾਲ Punjab ਦੇ ਵਿੱਚ ਦਹਿਸ਼ਤ ਫੈਲਦੀ ਆ, ਕਿਉਂਕਿ ਅਸੀਂ ਸ਼ਾਂਤਮਈ ਜਾਣਾ ਵਾ, ਸ਼ਾਂਤਮਈ ਦੇ ਨਾਲ ਜਾ ਕੇ ਅਸੀਂ ਆਪਦਾ ਸੰਘਰਸ਼ ਕਰਨਾ। ਸਾਡੇ ਤੇ ਭਾਵੇਂ ਗੋਲੀਆਂ ਚਲਾਉਣ, ਭਾਵੇਂ ਜੋ ਮਰਜ਼ੀ ਕਰਨ, ਅਸੀਂ ਸ਼ਾਂਤਮਈ ਹਰ ਢੰਗ ਦੇ ਨਾਲ ਜਾਵਾਂਗੇ ਉੱਥੇ।
ਹੁਣ ਸੌ ਬੰਦਿਆਂ ਦਾ ਜਥਾ ਤੁਰੂਗਾ?
ਹਾਂਜੀ, ਹੁਣ ਸੌ ਬੰਦੇ ਦਾ, ਜਿੱਦਾਂ ਸਾਡਾ ਪ੍ਰਧਾਨ ਕਹੂਗਾ ਜੀ, ਜੋ ਸਾਡੇ ਪ੍ਰਧਾਨ ਸਤਨਾਮ ਸਿੰਘ ਪੰਨੂ, ਸੁਖਵਿੰਦਰ ਸਿੰਘ ਸਭਰਾ ਜੋ ਸਾਨੂੰ ਕਹਿਣਗੇ, ਉਹਨਾਂ ਦੇ ਪੂਰਨਿਆਂ ਤੇ ਅਸੀਂ ਚੱਲਾਂਗੇ। ਸਾਡੀ ਕੋਈ ਮਰਜ਼ੀ ਨਹੀਂ, ਜਿਸ ਤਰ੍ਹਾਂ ਸਾਨੂੰ ਆਖਣਗੇ ਅਸੀਂ ਉਸੇ ਤਰ੍ਹਾਂ ਹੀ ਤਿਆਰ ਹੋ ਕੇ ਮਗਰ ਬਿਲਕੁਲ ਤਿਆਰ ਹਾਂ।
ਤੇ ਇੱਕ ਗੱਲ ਹੋਰ ਦੱਸੋ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ।
ਹਾਂਜੀ, ਵੇਖੋ ਜੀ, ਮਤਲਬ ਅੱਜ ਤਕਰੀਬਨ ਆਹ ਜਿਹੜਾ ਮੋਰਚਾ ਚੱਲ ਰਿਹਾ ਦੋਵਾਂ ਫੋਰਮਾਂ ਦਾ, ਇਹਨੂੰ ਤਕਰੀਬਨ ਦਸ ਮਹੀਨੇ ਹੋਣ ਦੇ ਕਰੀਬ ਨੇੜੇ ਆ, ਤੇ ਇਹ ਸਰਕਾਰ ਦੇ ਕੰਨਾਂ ਤੇ ਜਾਂ ਜੂੰ ਛਰਕਣ ਦੇ ਕਰਕੇ ਜਿਹੜਾ ਮਰਨ ਵਰਤਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ ਵਾ। ਤੇ ਸਰਕਾਰ ਨੂੰ ਅਜੇ ਵੀ ਚਾਹੀਦਾ ਵਾ ਵੀ ਆਪਣੇ ਜਿਹੜੇ ਪੁਰਾਣੇ ਕੀਤੇ ਵਾਅਦੇ ਉਹਨਾਂ ਨੂੰ ਜਿਹੜਾ ਅਮਲੀ ਰੂਪ ਦੇਵੇ। ਕੋਈ ਸਰ ਕਿਸਾਨਾਂ ਦੀ ਕੋਈ ਨਵੀਆਂ ਮੰਗਾਂ ਨਹੀਂ ਹੈ, ਇਹ ਜਿਹੜੀਆਂ ਦਿੱਲੀ 'ਚ ਮੰਗਾਂ ਇਹਨਾਂ ਨੇ ਮੰਨੀਆਂ ਸੀਗੀਆਂ, ਇਹ ਉਹਨਾਂ ਨੂੰ ਹੀ ਰਿਪੀਟ ਕਰਾਇਆ ਜਾ ਰਿਹਾ ਤੇ ਖੇਤੀ ਦੇ ਜਿਹੜਾ ਹੈ ਐਮ ਐਸ ਪੀ ਦੇ ਗਰੰਟੀ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ।
ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ ਉੱਥੇ ਖਨੌਰੀ ਬਾਰਡਰ, ਉਦੋਂ ਰਾਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਚਿੰਤਤ ਹਾਂ, ਡੱਲੇਵਾਲ ਸਾਹਿਬ ਇੱਕ ਸਿਆਣੇ ਤੇ ਸਤਿਕਾਰਯੋਗ ਬਜ਼ੁਰਗ ਆਗੂ ਨੇ, ਇਸ ਕਰਕੇ ਅਸੀਂ ਜਾਂਚ ਕਰਾਉਣ ਦੇ ਲਈ ਲੈ ਕੇ ਗਏ ਸੀ।
ਵੇਖੋ ਜੀ, ਇੰਨੇ ਲੋਕ ਰੋਜ਼ ਮਰ ਰਹੇ ਆ, ਇਹਨਾਂ ਨੂੰ ਇਕੱਲੇ ਡੱਲੇਵਾਲ ਦਾ ਹੀ ਇੰਨਾ ਫਿਕਰ, ਤੇ ਉਹ ਵੀ ਹੁਣ ਕਿਉਂ ਜਦੋਂ ਉਹਨਾਂ ਨੇ ਮਰਨ ਵਰਤਨ ਦਾ ਐਲਾਨ ਕੀਤਾ ਸੀ? ਤੇ ਕੀ ਗੱਲ ਉਹਨਾਂ ਨੂੰ ਪਹਿਲਾਂ ਜਾਂਚ ਦੀ ਲੋੜ ਨਹੀਂ ਸੀਗੀ ਕਿ ਉਹਨਾਂ ਦੀ ਸਿਹਤ ਜੇ ਦੀ ਕੋਈ ਇੰਨੀ ਇਹਨਾਂ ਨੂੰ ਚਿੰਤਾ ਸੀਗੀ ਤੇ ਉਹ ਪਹਿਲਾਂ ਵੀ ਉਹਨਾਂ ਨੂੰ ਇੱਥੋਂ ਜਦੋਂ ਦਾ ਧਰਨਾ ਚੱਲ ਰਿਹਾ ਖੜ ਕੇ ਤੇ ਉਹ ਚੈੱਕਅਪ ਕੀਤੇ ਜਾ ਸਕਦੇ ਸੀਗੇ। ਇਹ ਹੁਣ ਸਿਰਫ ਇੱਕ ਡਰਾਮਾ ਸੀਗਾ ਸੈਂਟਰ ਦੀ SHah ਦੇ ਉੱਤੇ। ਇਹ ਸਾਰਾ ਜਿਹੜਾ Bhagwant Mann ਵਾ, ਉਹਨੇ ਉਹ ਜਿਹੜੀ ਇਹਨਾਂ ਅਹਿਮਦ SHah ਤੇ Modi ਨਾਲ ਉਹ ਸਾਂਝ ਦੀ ਆਪਣੀ ਜਿਹੜੀ ਪੁਗਾਈ ਆ, ਉਹ ਜਗਜਾਰ।
ਤੇ ਸਾਡੇ ਨਾਲ ਕਿਸਾਨ ਸੀ ਜਿਹੜੇ, ਤੁਸੀਂ ਵੀ ਆ ਜਾਓ ਅੱਗੇ। ਤੇ ਜਿਹੜੇ ਜਾ ਰਹੇ ਨੇ ਦਿੱਲੀ, ਤੁਸੀਂ ਵੀ ਜਾਓਗੇ ਦਿੱਲੀ ਕੱਲ੍ਹ?
ਹਾਂਜੀ ਜਾ ਰਹੇ, ਹਾਂਜੀ ਜਾ ਰਹੇ।
ਜੀ, ਕੀ ਪ੍ਰੋਗਰਾਮ ਹੈ ਫਿਰ?
ਜਿੱਦਾਂ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਉੱਦਾਂ ਅਸੀਂ ਉਹਨਾਂ ਨਾਲ ਹਾਂ, ਜਿੱਦਾਂ ਉਹਨਾਂ ਕਿਹਾ ਜਥਾ ਜਥੇ ਨਾਲ ਅਸੀਂ ਜਾਵਾਂਗੇ।
ਉੱਥੇ ਰਹਿਣ ਰੂਣ ਦਾ ਜੇਕਰ ਚਲੋ ਹਰਿਆਣਾ ਸਰਕਾਰ ਐਂਟਰੀ ਦੇ ਦਿੰਦੀ ਹੈ, ਵੈਸੇ ਲੱਗਦਾ ਤਾਂ ਔਖਾ ਇਹ, ਜੇਕਰ ਐਂਟਰੀ ਦੇ ਦਿੰਦੀ ਹੈ ਹਰਿਆਣਾ ਸਰਕਾਰ, ਫਿਰ ਉੱਥੇ ਰਹਿਣ ਦਾ ਸਹਿਣ ਦਾ ਕੀ ਹੋਊਗਾ?
ਹਾਂਜੀ,
ਜਾਂ ਫਿਰ ਸਰਕਾਰ ਦੇ ਉੱਪਰ ਛੱਡੀ ਹੋਈ ਹੈ ਗੱਲ, ਜਾਂ ਕਿਸਾਨਾਂ ਦੇ ਆਪਣਾ ਵੀ ਕੁਝ ਹੈਗਾ?
ਜਿਸ ਤਰ੍ਹਾਂ ਕਿਸਾਨ ਕਰਨਗੇ ਉਹ ਰਹਿਣ ਵਾਸਤੇ ਉਸ ਤਰ੍ਹਾਂ ਉੱਥੇ ਰਵਾਂਗੇ, ਜਿੱਦਾਂ ਪ੍ਰਧਾਨ ਸਾਹਿਬ ਕਹਿਣਗੇ, ਜੋ ਵੀ ਹੋਊਗਾ, ਜੋ ਉਹਨਾਂ ਨੇ ਰਣਨੀਤੀ ਸੀ ਉੱਦਾਂ ਚੱਲਾਂਗੇ। ਬਾਕੀ ਅਸੀਂ ਸ਼ਾਂਤਮਈ ਸਾਰਾ ਪ੍ਰਦਰਸ਼ਨ ਕਰਾਂਗੇ, ਕੋਈ ਮਤਲਬ ਕੋਈ ਹੋਰ ਨਹੀਂ, ਕੋਈ ਸ਼ਾਂਤਮਈ ਪ੍ਰਦਰਸ਼ਨ ਹੋਵੇਗਾ।
ਸ਼ਾਂਤਮਈ ਹੋਊਗਾ।
ਹਾਂਜੀ।
ਸੋ ਕਿਸਾਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਪ੍ਰਦਰਸ਼ਨ ਹੈ, ਪ੍ਰਦਰਸ਼ਨ ਸ਼ਾਂਤਮਈ ਹੋਊਗਾ, ਅਸੀਂ ਪੈਦਲ ਮਾਰਚ ਦੇ ਰੂਪ ਦੇ ਵਿੱਚ ਦਿੱਲੀ ਵੱਲ ਵਧਾਂਗੇ। ਦਿੱਲੀ ਜਾਣ ਤੋਂ ਪਹਿਲਾਂ ਕਿਸਾਨ ਸਾਡੇ ਨਾਲ ਨੇ ਸ਼ੰਭੂ ਬਾਰਡਰ ਤੋਂ। ਜਿਹੜਾ ਜਥਾ ਕਿਸਾਨਾਂ ਦਾ ਦਿੱਲੀ ਦੇ ਲਈ ਰਵਾਨਾ ਹੋਣਾ, ਉਸ ਜਥੇ ਜਿਨ੍ਹਾਂ ਨੂੰ ਮਰਜੀਵੜਿਆਂ ਦਾ ਨਾਮ ਦਿੱਤਾ ਗਿਆ, ਉਹ ਲੋਕ ਇਸ ਵੇਲੇ ਸਾਡੇ ਨਾਲ ਨੇ। ਜਾ ਰਹੇ ਹੋ ਜੀ ਫਿਰ ਦਿੱਲੀ?
ਹਾਂਜੀ, ਜਾ ਰਿਹਾ ਜੀ, ਬਿਲਕੁਲ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਸਾਡੀ ਬੇਨਤੀ ਹੈ ਕਿ ਇਹ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਸਰਦਾਰ ਸਿੰਘ ਸਤਨਾਮ ਸਿੰਘ ਪੰਨੂ ਦੀ ਰਹਿਨਮਾਈ ਹੇਠ ਸਭਰਾ, ਜਿਹੜੇ ਕਿ BJP ਵਾਲੇ ਸਾਡੇ ਤੇ ਸਵਾਲ ਕਰਦੇ ਆ, ਇਹ ਕਿਸਾਨ ਨਹੀਂ ਗੇ। ਮੈਂ ਉਸ ਬਿੱਟੂ ਨੂੰ ਕਹਿਣਾ ਚਾਹੁੰਦਾ ਵਾਂ ਕਿ ਉਹ ਆ ਕੇ ਵੇਲੇ ਕਿਸਾਨ ਆ ਕਿ ਕੌਣ ਆ?
ਬਿੱਟੂ, ਰਵਨੀਤ ਬਿੱਟੂ ਨੂੰ।
ਹਾਂ, ਰਵਨੀਤ ਬਿੱਟੂ ਨੂੰ ਜਿਹੜਾ ਬਿਆਨਬਾਜ਼ੀ ਕਰਦਾ ਰਹਿੰਦਾ ਵਾ, ਉਹਨੂੰ ਸੋਚ ਕੇ ਪੰਜਾਬੀਆਂ ਦੇ ਬਾਰੇ ਬਿਆਨਬਾਜ਼ੀ ਕਰਨੀ ਚਾਹੀਦੀ ਆ, ਕਿਉਂਕਿ ਉਹ ਵੀ ਸਿੱਖ ਵਾ। ਇੱਕ ਸਿੱਖ ਹੋਣ ਦੇ ਨਾਤੇ ਉਹਨੂੰ ਸਾਡਾ ਵੱਲ ਥੋੜ੍ਹਾ ਬੜਾ ਧਿਆਨ ਰੱਖਣਾ ਚਾਹੀਦਾ ਵਾ। ਕਿਉਂ ਅਸੀਂ ਉਹਨੂੰ ਬੇਨਤੀ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ ਕਿ ਇਹੋ ਜਿਹੇ ਬਿਆਨ ਦੇਣ ਦੇ ਨਾਲ Punjab ਦੇ ਵਿੱਚ ਦਹਿਸ਼ਤ ਫੈਲਦੀ ਆ, ਕਿਉਂਕਿ ਅਸੀਂ ਸ਼ਾਂਤਮਈ ਜਾਣਾ ਵਾ, ਸ਼ਾਂਤਮਈ ਦੇ ਨਾਲ ਜਾ ਕੇ ਅਸੀਂ ਆਪਦਾ ਸੰਘਰਸ਼ ਕਰਨਾ। ਸਾਡੇ ਤੇ ਭਾਵੇਂ ਗੋਲੀਆਂ ਚਲਾਉਣ, ਭਾਵੇਂ ਜੋ ਮਰਜ਼ੀ ਕਰਨ, ਅਸੀਂ ਸ਼ਾਂਤਮਈ ਹਰ ਢੰਗ ਦੇ ਨਾਲ ਜਾਵਾਂਗੇ ਉੱਥੇ।
ਹੁਣ ਸੌ ਬੰਦਿਆਂ ਦਾ ਜਥਾ ਤੁਰੂਗਾ?
ਹਾਂਜੀ, ਹੁਣ ਸੌ ਬੰਦੇ ਦਾ, ਜਿੱਦਾਂ ਸਾਡਾ ਪ੍ਰਧਾਨ ਕਹੂਗਾ ਜੀ, ਜੋ ਸਾਡੇ ਪ੍ਰਧਾਨ ਸਤਨਾਮ ਸਿੰਘ ਪੰਨੂ, ਸੁਖਵਿੰਦਰ ਸਿੰਘ ਸਭਰਾ ਜੋ ਸਾਨੂੰ ਕਹਿਣਗੇ, ਉਹਨਾਂ ਦੇ ਪੂਰਨਿਆਂ ਤੇ ਅਸੀਂ ਚੱਲਾਂਗੇ। ਸਾਡੀ ਕੋਈ ਮਰਜ਼ੀ ਨਹੀਂ, ਜਿਸ ਤਰ੍ਹਾਂ ਸਾਨੂੰ ਆਖਣਗੇ ਅਸੀਂ ਉਸੇ ਤਰ੍ਹਾਂ ਹੀ ਤਿਆਰ ਹੋ ਕੇ ਮਗਰ ਬਿਲਕੁਲ ਤਿਆਰ ਹਾਂ।
ਤੇ ਇੱਕ ਗੱਲ ਹੋਰ ਦੱਸੋ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ।
ਹਾਂਜੀ, ਵੇਖੋ ਜੀ, ਮਤਲਬ ਅੱਜ ਤਕਰੀਬਨ ਆਹ ਜਿਹੜਾ ਮੋਰਚਾ ਚੱਲ ਰਿਹਾ ਦੋਵਾਂ ਫੋਰਮਾਂ ਦਾ, ਇਹਨੂੰ ਤਕਰੀਬਨ ਦਸ ਮਹੀਨੇ ਹੋਣ ਦੇ ਅ, ਕਰੀਬ ਨੇੜੇ ਆ, ਤੇ ਇਹ ਸਰਕਾਰ ਦੇ ਕੰਨਾਂ ਤੇ ਜਾਂ ਜੂੰ ਸਰਕਣ ਦੇ ਕਰਕੇ ਜਿਹੜਾ ਮਰਨ ਵਰਤਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ ਵਾ। ਤੇ ਸਰਕਾਰ ਨੂੰ ਅਜੇ ਵੀ ਚਾਹੀਦਾ ਵਾ ਵੀ ਆਪਣੇ ਜਿਹੜੇ ਅ, ਪੁਰਾਣੇ ਕੀਤੇ ਵਾਅਦੇ ਉਹਨਾਂ ਨੂੰ ਜਿਹੜਾ ਅਮਲੀ ਰੂਪ ਦੇਵੇ। ਕੋਈ ਸਰ- ਅ, ਕਿਸਾਨਾਂ ਦੀ ਕੋਈ ਨਵੀਆਂ ਮੰਗਾਂ ਨਹੀਂ ਹੈ, ਇਹ ਜਿਹੜੀਆਂ ਦਿੱਲੀ 'ਚ ਮੰਗਾਂ ਇਹਨਾਂ ਨੇ ਮੰਨੀਆਂ ਸੀਗੀਆਂ, ਇਹ ਉਹਨਾਂ ਨੂੰ ਹੀ ਰਿਪੀਟ ਕਰਾਇਆ ਜਾ ਰਿਹਾ ਤੇ ਖੇਤੀ ਦੇ ਜਿਹੜਾ ਹੈ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ।
ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਸੀ ਉੱਥੇ ਖਨੌਰੀ ਬਾਰਡਰ, ਉਦੋਂ ਰਾਤ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਚਿੰਤਤ ਹਾਂ, ਡੱਲੇਵਾਲ ਸਾਹਿਬ ਇੱਕ ਸਿਆਣੇ ਤੇ ਸਤਿਕਾਰਯੋਗ ਬਜ਼ੁਰਗ ਆਗੂ ਨੇ, ਇਸ ਕਰਕੇ ਅਸੀਂ ਜਾਂਚ ਕਰਾਉਣ ਦੇ ਲਈ ਲੈ ਕੇ ਗਏ ਸੀ।
ਵੇਖੋ ਜੀ, ਇੰਨੇ ਲੋਕ ਰੋਜ਼ ਮਰ ਰਹੇ ਆ, ਇਹਨਾਂ ਨੂੰ ਅਹ, ਇਕੱਲੇ ਡੱਲੇਵਾਲ ਦਾ ਹੀ ਇੰਨਾ ਫਿਕਰ, ਤੇ ਉਹ ਵੀ ਹੁਣ ਕਿਉਂ ਜਦੋਂ ਉਹਨਾਂ ਨੇ ਮਰਨ ਵਰਤਨ ਦਾ ਐਲਾਨ ਕੀਤਾ ਸੀ? ਤੇ ਕੀ ਗੱਲ ਉਹਨਾਂ ਨੂੰ ਪਹਿਲਾਂ ਜਾਂਚ ਦੀ ਲੋੜ ਨਹੀਂ ਸੀਗੀ ਕਿ ਉਹਨਾਂ ਦੀ ਸਿਹਤ ਜੇ ਦੀ ਕੋਈ ਇੰਨੀ ਇਹਨਾਂ ਨੂੰ ਚਿੰਤਾ ਸੀਗੀ ਤੇ ਉਹ ਪਹਿਲਾਂ ਵੀ ਉਹਨਾਂ ਨੂੰ ਇਹ, ਇੱਥੋਂ ਜਦੋਂ ਦਾ ਇਹ ਧਰਨਾ ਚੱਲ ਰਿਹਾ ਅ, ਖੜ ਕੇ ਤੇ ਉਹ ਚੈੱਕਅਪ ਕੀਤੇ ਜਾ ਸਕਦੇ ਸੀਗੇ। ਇਹ ਹੁਣ ਸਿਰਫ ਇੱਕ ਡਰਾਮਾ ਸੀਗਾ ਸੈਂਟਰ ਦੀ SHah ਦੇ ਉੱਤੇ। ਇਹ ਸਾਰਾ ਜਿਹੜਾ Bhagwant Mann ਵਾ, ਉਹਨੇ ਉਹ ਜਿਹੜੀ ਅਮ, ਅਹ, ਇਹਨਾਂ ਦਾ ਅਹਿਮਦ SHah ਤੇ Modi ਨਾਲ ਉਹ ਸਾਂਝ ਦੀ ਆਪਣੀ ਜਿਹੜੀ ਪੁਗਾਈ ਆ, ਉਹ ਜਗ ਜ਼ਾਹਰ।
ਤੇ ਸਾਡੇ ਨਾਲ ਕਿਸਾਨ ਸੀ ਜਿਹੜੇ, ਤੁਸੀਂ ਵੀ ਆ ਜਾਓ ਅੱਗੇ। ਤੇ ਜਿਹੜੇ ਜਾ ਰਹੇ ਨੇ ਦਿੱਲੀ, ਤੁਸੀਂ ਵੀ ਜਾਓਗੇ ਦਿੱਲੀ ਕੱਲ੍ਹ?
ਹਾਂਜੀ, ਜਾ ਰਹੇ। ਹਾਂਜੀ, ਜਾ ਰਹੇ।
ਜੀ, ਕੀ ਪ੍ਰੋਗਰਾਮ ਹੈ ਫਿਰ?
ਜਿੱਦਾਂ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਉੱਦਾਂ ਅਸੀਂ ਉਹਨਾਂ ਨਾਲ ਹਾਂ। ਜਿੱਦਾਂ ਉਹਨਾਂ ਕਿਹਾ ਜਥਾ, ਜਥੇ ਨਾਲ ਅਸੀਂ ਜਾਵਾਂਗੇ।
ਉੱਥੇ ਰਹਿਣ ਰੂਣ ਦਾ ਜੇਕਰ ਚਲੋ ਹਰਿਆਣਾ ਸਰਕਾਰ ਐਂਟਰੀ ਦੇ ਦਿੰਦੀ ਹੈ, ਵੈਸੇ ਲੱਗਦਾ ਤਾਂ ਔਖਾ ਇਹ, ਜੇਕਰ ਐਂਟਰੀ ਦੇ ਦਿੰਦੀ ਹੈ ਹਰਿਆਣਾ ਸਰਕਾਰ, ਫਿਰ ਉੱਥੇ ਰਹਿਣ ਦਾ ਸਹਿਣ ਦਾ ਕੀ ਹੋਊਗਾ?
ਹਾਂਜੀ।
ਜਾਂ ਫਿਰ ਸਰਕਾਰ ਦੇ ਉੱਪਰ ਛੱਡੀ ਹੋਈ ਹੈ ਗੱਲ, ਜਾਂ ਕਿਸਾਨਾਂ ਦੇ ਆਪਣਾ ਵੀ ਕੁਝ ਹੈਗਾ?
ਜਿਸ ਤਰ੍ਹਾਂ ਕਿਸਾਨ ਕਰਨਗੇ ਉਹ ਰਹਿਣ ਵਾਸਤੇ ਉਸ ਤਰ੍ਹਾਂ ਉੱਥੇ ਰਵਾਂਗੇ। ਜਿੱਦਾਂ ਪ੍ਰਧਾਨ ਸਾਹਿਬ ਕਹਿਣਗੇ, ਜੋ ਵੀ ਹੋਊਗਾ, ਜੋ ਉਹਨਾਂ ਨੇ ਰਣਨੀਤੀ ਸੀ ਉੱਦਾਂ ਚੱਲਾਂਗੇ। ਬਾਕੀ ਅਸੀਂ ਸ਼ਾਂਤਮਈ ਸਾਰਾ ਪ੍ਰਦਰਸ਼ਨ ਕਰਾਂਗੇ, ਕੋਈ ਮਤਲਬ ਕੋਈ ਹੋਰ ਨਹੀਂ, ਕੁਝ ਸ਼ਾਂਤਮਈ ਪ੍ਰਦਰਸ਼ਨ ਹੋਵੇਗਾ।
ਸ਼ਾਂਤਮਈ ਹੋਊਗਾ।
ਹਾਂਜੀ।
ਸੋ ਕਿਸਾਨਾਂ ਦਾ ਕਹਿਣਾ ਕਿ ਸਾਡਾ ਜਿਹੜਾ ਪ੍ਰਦਰਸ਼ਨ ਹੈ, ਪ੍ਰਦਰਸ਼ਨ ਸ਼ਾਂਤਮਈ ਹੋਊਗਾ, ਅਸੀਂ ਪੈਦਲ ਮਾਰਚ ਦੇ ਰੂਪ ਦੇ ਵਿੱਚ ਦਿੱਲੀ ਵੱਲ ਵਧਾਂਗੇ।